ਓ ਯਾਰ, ਤੁਸੀਂ ਤੇ ਲੋਕਾਂ ਨੇ, ਓ ਯਾਰ, ਪੰਜਾਬੀ ਛੱਡ ਦਿੰਦੇ ਹੋ ਯਾਰ, ਭਈਏ ਆਹ ਸਾਰੇ ਡੇਰੇ 'ਚ ਆ। ਓ ਲਾਲੀ ਨਾ ਤੇਰਾ, ਇੱਧਰ ਆ, ਤੇਰੀ ਮਾਂ ਆਈ। ਇੱਧਰ ਆ। ਲਾਲੀ, ਓ ਲਾਲੀ ਵੀਰ, ਤੇਰੀ ਮਾਂ ਆਈ ਓਏ। ਓ ਲਾਲੀ, ਤੇਰੀ ਮਾਂ ਆਈ ਵੀਰ। ਓ ਲਾਲੀ ਨਾਂ ਤੇਰਾ ਮਾਮਾ ਗੁਰੂਆ। ਲੁਕਾਇਆ ਨਹੀਂ ਵੀਰ, ਉਹ ਅਸੀਂ ਤੈਨੂੰ ਕਿਹਾ ਲੁਕਾਇਆ? ਤੇਰੀ ਮਾਂ ਆਈ ਗੁਰੂਆ, ਭੈਣ ਆਈ ਤੇਰੀ। ਇੱਧਰ ਆ, ਇੱਕ ਇੱਕ ਵੀਰੇ, ਬੋਲਿਓ ਨਾ ਕੋਈ। ਆ ਦੇਖ ਯਾਰ, ਤੇਰੀ ਭੈਣ ਆਈ ਗੁਰੂਆ। ਓ ਯਾਰ ਗੁਰੂਆ, ਸਾਡੀਆਂ ਅੱਖਾਂ 'ਚ ਅੱਥਰੂ ਆ ਗਏ, ਪਰ ਸਾਡੇ ਲੋਕ ਨਹੀਂ ਸਮਝਦੇ ਬਾਈ। ਬਾਈ, ਲੁਕਾਇਆ ਨਹੀਂ, ਪਰ 3-4 ਸਾਲ ਤੁਹਾਡੇ ਕੋਲ ਹੋ ਗਏ ਵੀਰੇ ਨੂੰ। ਓ ਯਾਰ, ਤੁਸੀਂ ਤੇ ਲੋਕਾਂ ਨੇ, ਓ ਯਾਰ, ਪੰਜਾਬੀ ਛੱਡ ਦਿੰਦੇ ਹੋ ਯਾਰ, ਭਈਏ ਆਹ ਸਾਰੇ ਡੇਰੇ 'ਚ ਆ।
ਵੀਰ ਜੀ, ਮੈਂ ਤੁਹਾਨੂੰ ਦੱਸਦਾ, 4 ਸਾਲ ਨਹੀਂ ਹੋ ਗਏ।
ਵੀਰੇ।
ਜਿੰਨਾ ਚਿਰ ਹੋ ਗਿਆ ਮੈਂ ਸੱਚ ਸੱਚਾਈ ਦੱਸੀ।
ਪਛਾਣ ਲਿਆ ਯਾਰ। ਚੁੱਪ, ਚੁੱਪ ਬਾਈ, ਚੁੱਪ। ਚੁੱਪ ਕਰ ਜਾਓ, ਮਿਲ ਲੈਣ ਦਿਓ ਯਾਰ ਉਹਨਾਂ ਨੂੰ, ਮਿਲ ਲੈਣ ਦਿਓ।
ਵੀਰ ਜੀ, ਮੇਰਾ ਭਾਵੇਂ ਗੁਰਦੁਆਰੇ
ਸਿੱਧੇ ਕਿੰਨਾ ਚਿਰ ਨਹੀਂ, ਸੱਚਾਈ ਨਹੀਂ ਤੂੰ ਦੱਸਣ ਡਿਆ ਅਜੇ ਵੀ। ਨਹੀਂ, ਗੁਰਦੁਆਰੇ ਤੇ ਯਾਰ ਆਪਾਂ ਉਹ ਸੋਹਾਂ ਖਾਣ ਨੂੰ ਆਪਾਂ ਰੱਖੇ। ਉਹ ਤੇ ਆਪਾਂ ਸੋਹਾਂ ਖਾਣ ਨੂੰ ਇੱਕ ਇੱਕ ਸਹੁੰ ਖਾ ਲਈ, ਸੱਚੇ ਹੋ ਗਏ ਯਾਰ ਬਸ। ਹੁਣ ਅਸੀਂ ਗੁਰਦੁਆਰੇ ਨਹੀਂ ਜਾਣਾ। ਜਾਈਂ ਨਾ ਕਿਤੇ ਮੇਰਾ ਵੀਰ, ਜਾਈਂ ਨਾ ਕਿਤੇ।
ਇੱਕ ਬੰਦਾ ਹੋਰ ਵੀ ਇਹਨਾਂ ਦੇ ਨਾਲ ਕੰਮ ਕਰਦਾ ਇੱਥੇ।
ਉਹ ਲਾਲੀ, ਕੌਣ ਹੈ?
ਮੰਮੀ।
ਮੰਮੀ ਆ। ਓ ਯਾਰ, ਉਹਨਾਂ ਨੇ ਕੋਈ ਪਿੰਡ ਨਹੀਂ ਛੱਡਿਆ ਓਏ, 4 ਸਾਲ ਤੋਂ ਲੱਭ ਲੱਭ ਖੱਪ ਗਏ ਓਏ। ਤੁਸੀਂ ਟਰੱਕ ਤੇ ਬਹਾ ਕੇ ਲੈ ਕੇ ਆਏ, ਸਾਡੇ ਕੋਲ ਸਾਰੀਆਂ ਜਾਣਕਾਰੀਆਂ। ਸੱਚ ਬੋਲੀਂ ਅੱਜ, ਤੇਰਾ ਨਿਬੇੜਾ ਹੋ ਜੂ ਬਾਈ। ਅੱਜ ਮੇਰਾ ਭਰਾ ਸੱਚ ਬੋਲ ਦੀਂ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਹਿ ਤਾ ਨਾ, ਐਦੋਂ ਵੱਡੀ ਕੋਈ ਸਹੁੰ ਖਵਾ ਲਓ ਜਾਂ ਇਹਨੂੰ ਕਿਸੇ ਨੇ ਲਿਆਂਦਾ ਹੋਵੇ।
ਅਰੇ ਉਧਰੋਂ, ਅਰੇ ਆ ਭੈਣੇ, ਕੋਈ ਨਾ ਭੈਣੇ, ਰੋ ਨਾ, ਮੇਰੀ ਭੈਣ ਮਿਲ ਗਿਆ ਨਾ, ਰੋ ਨਾ। ਇਹ ਗੁਰੂ ਦੀ ਕਿਰਪਾ ਹੋਈ ਤੁਹਾਡੇ ਤੇ ਮਿਲ ਗਿਆ ਨਾ, ਨਹੀਂ ਤੇ ਲੱਭਦੇ ਨਹੀਂ ਆ, ਇਹ ਤਾਂ ਵਿਛੜੇ ਲੱਭਦੇ ਨਹੀਂ ਆ, ਕੋਈ ਚੱਕਰ। ਰੋ ਨਾ ਮੇਰੀ ਭੈਣ, ਰੋ ਨਾ।
ਖੁਸ਼ ਹੈ, ਖੁਸ਼ ਹੋ ਗਿਆ, ਖੁਸ਼ ਹੋ ਗਿਆ। ਧਿਆਨ ਨਾਲ ਤੇ।
ਉਹ ਖੁਸ਼ ਆ? ਉਹ ਖੁਸ਼ ਹੋ ਗਿਆ ਮੇਰਾ ਭਰਾ। ਉਹ ਬੱਲੇ ਬੱਲੇ ਬੱਲੇ, ਓ ਲਾਲੀ, ਲਾਲੀ ਪਿਤਾ ਦਾ, ਪਾਪੇ ਦਾ ਕੀ ਨਾਂ ਈ?
ਦਾਰਾ।
ਦਾਰਾ, ਪਿੰਡ ਕਿਹੜਾ ਈ?
ਮਾਛੀ ਦੇ।
ਓ ਯਾਰ, ਇੱਕ ਮਿੰਟ ਵੀਰੇ, ਬਾਈ, ਇੱਕ ਮਿੰਟ, ਇੱਕ ਮਿੰਟ, ਬੋਲਿਓ ਨਾ। ਦਾਰਾ, ਦਾਰਾ ਸਿੰਘ, ਪਿੰਡ ਦਾ ਕੀ ਨਾਂ ਤੇਰੇ ਦਾ? ਪਿੰਡ ਦਾ ਕੀ ਨਾਂ?
ਮਾਛੀ ਦੇ।
ਜ਼ਿਲ੍ਹਾ ਕਿਹੜਾ ਈ?
ਅੰਮ੍ਰਿਤਸਰ।
ਅੰਮ੍ਰਿਤਸਰ।
ਨਾਨਕਿਆਂ ਦੇ ਐਡਰੈਸ ਦੇਣ ਡਏ ਆ।
ਅੱਛਾ, ਨਾਨਕੇ ਅੰਮ੍ਰਿਤਸਰ ਆ।
ਹਾਂਜੀ, ਨਾਨਕਿਆਂ ਦਾ ਬੋਲਿਆ ਵਾ।
ਖੁਸ਼ ਹੋ ਗਿਆ ਬੰਦਾ।
ਕੀ ਕਰੀਏ ਇਹਨਾਂ ਲੋਕਾਂ ਦਾ, ਦੱਸੋ ਕੀ ਕਰੀਏ? ਦੂਜਾ ਵੀ ਲਿਆ, ਕਿੱਥੇ ਵੀਰ?
ਮਿਲ ਦੋ। ਸੋ ਸੰਗਤ ਜੀ, ਖੈਰਾ ਪਿੰਡ ਆ ਇਹ, ਥਾਣਾ ਲੱਗਦਾ ਘਰਿੰਡਾ। ਸੋ ਬੜੀ ਸੰਗਤ ਸਾਨੂੰ, ਬੜੀ ਨਹੀਂ ਸੌਰੀ, ਕੁਝ ਕੁ ਲੋਕ ਸਾਨੂੰ ਕਹਿੰਦੇ ਯਾਰ ਤੁਸੀਂ ਕੀ ਘਰਾਂ ਦੇ ਵਿੱਚ ਚਲੇ ਜਾਂਦੇ ਹੋ ਹਨਾ, ਤੁਸੀਂ ਇਹਨਾਂ ਲੋਕਾਂ ਦੇ ਨਾਲ ਖੜਦੇ ਹੋ। ਯਾਰ ਮੰਦ ਬੁੱਧੀ ਲੋਕ ਨੇ ਵਿਚਾਰੇ, ਦਿਮਾਗੋਂ ਠੀਕ ਨਹੀਂ। ਸਾਡੇ ਲੋਕ ਕੰਮ ਕਰਾਉਣ ਲਈ ਇਹ ਨਹੀਂ ਸੋਚਦੇ ਕਿ ਅਸੀਂ ਇਨਸਾਨੀਅਤ ਦਾ ਕਿੱਡਾ ਵੱਡਾ ਘਾਣ ਕਰ ਰਹੇ ਹਾਂ। ਇਹ ਘਰ ਹੈ ਜੀ, ਦੇਖੋ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਗੁਰੂ ਸਾਹਿਬ ਨੇ ਹੱਥ ਪੈਰ ਦਿੱਤੇ ਆ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ, ਪਰ ਕੀ ਕਦੀ ਇਹਨਾਂ ਸਾਡੇ ਲੋਕਾਂ ਨੇ ਸੋਚਿਆ ਕਿ ਉਹਦੀ ਮਾਂ, ਉਹਦੀ ਭੈਣ, ਉਹਦਾ ਘਰ, ਉਹਦਾ ਪਰਿਵਾਰ ਲੱਭਦਾ ਹੋਊ? ਪਰ ਸਾਡੇ ਲੋਕ ਨਹੀਂ ਸੋਚਦੇ, ਕਦੇ ਸਾਡੇ ਲੋਕ ਨਹੀਂ ਸੋਚਦੇ ਕਿ ਇਹ ਬੁੱਢੀ ਮਾਂ ਜਿਹੜੀ ਆਪਦੇ ਪੁੱਤ ਨੂੰ ਲੱਭ ਲੱਭ ਕੇ ਪਤਾ ਨਹੀਂ ਕਿੱਥੇ ਕਿੱਥੇ ਧੱਕੇ ਖਾਦੇ ਇਹਨੇ, ਕਿੱਥੇ ਕਿੱਥੇ ਧੱਕੇ ਖਾਦੇ। ਸਾਨੂੰ ਇਹਨਾਂ ਲੋਕਾਂ ਨੇ ਕਦੇ ਇਹਨਾਂ ਲੋਕਾਂ ਨੇ ਉਹ ਚੀਜ਼ਾਂ ਮਹਿਸੂਸ ਨਹੀਂ ਕਰਨੀਆਂ। ਮਾਂ ਕਿੱਥੇ ਕਿੱਥੇ ਲੱਭਦੀ ਰਹੀ ਆ?
ਨਹੀਂ ਬੜਾ ਹੀ ਦਿਲ ਨਹੀਂ ਗਿਆ ਜਿੱਦਣ ਨਾ ਦੇਖਿਆ ਹੋਏ।
ਗੁਰਦਾਸਪੁਰ ਤੱਕ, ਉਧਰ ਸਾਰੇ ਪਠਾਨਕੋਟ ਸਾਰੇ ਉਧਰ ਦੇ, ਸਾਨੂੰ ਇੱਧਰ ਦਾ ਤੇ ਪਤਾ ਹੀ ਨਹੀਂ ਵੀ ਇੱਧਰ।
ਤੂੰ ਗੁਰੂਆ ਇਹਨਾਂ ਨੂੰ ਕਦੀ ਕਿਹਾ ਨਹੀਂ ਮੈਨੂੰ ਮੇਰੇ ਘਰ ਜਾਣ ਦੋ ਓਏ?
ਕਿਆ ਨਹੀਂ ਤੁਸੀਂ
ਕਿਹਾ ਨਹੀਂ ਕਦੀ?
ਨਹੀਂ।
ਕੀ ਆਂਦੇ ਸੀ ਤੈਨੂੰ?
ਕਿਉਂ ਨਹੀਂ ਕਿਹਾ?
ਇਹ ਕੌਣ ਆਂਦੇ?
ਕਿਹਾ ਨਹੀਂ ਤੁਸੀਂ ਕਿਉਂ ਨਹੀਂ ਕਹਿੰਦੇ ਰਹੇ?
ਨਹੀਂ।
ਇਹ ਤਨਖਾਹ ਵਾਲਾ, ਇਹਨੂੰ ਆਪਾਂ ਕੀ ਕਰਨਾ ਹੈ, ਰਹਿਣ ਦੋ ਇਹਨੂੰ, ਛੱਡੋ ਤੁਸੀਂ।
अरे महीना पर पीएम से लेते हैं।
पीएम से, ठीक है। ये भी दिमागी ठीक नहीं है, दिमागी। अच्छा, क्या नाम है आपका?
उमेश कुमार राय नाम है सर।
मिसमा राय। और पिताजी का नाम?
पहले रामविलास राय था।
और जिला?
छपरा था।
छपरा। और गांव कौन सा?
सकल पिछौड़ी संचार बाबा।
ठीक है। और आपको कितनी तनख्वाह मिलती है इधर?
हम आए तो गाय भैंस सब कमा के किने हैं।
हाँ हाँ।
हम 2 दिन है, कुत्ता हो जाता है, हम हो जाते हैं कि ट्रक भी चलाते हैं।
अच्छा, नहीं तनख्वाह कितनी मिलती है आपको इधर?
अब जितना उन लोगों को मिलेगा उतना हमको भी मिलेगा।
ਅੱਛਾ, ਇਹ ਵੀ ਬੰਦਾ ਦਿਮਾਗੀ ਬਾਈ ਠੀਕ ਨਹੀਂ ਯਾਰ, ਐਡਾ ਵੱਡਾ ਜ਼ੁਲਮ ਆ।
मान के कोई माँ पुत्र मारे जो काम भी हम करते हैं।
ਦੇਖੋ ਆ ਤੁਸੀਂ ਆ ਸਿਰ ਦੇ ਵਿੱਚ, ਇੱਕ ਮਿੰਟ ਦਿਖਾਈ ਯਾਰ, ਆ ਸਿਰ ਦੇ ਵਿੱਚ ਗੋਹਾ ਹੀ ਕਦੀ ਨਵਾ ਹੀ ਦੋ ਯਾਰ।
हाँ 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 सर, मान के कि सर।
ਬੁਲਾਓ ਇਹਨਾਂ ਨੂੰ ਵੀ, ਜਿਨ੍ਹਾਂ ਨੇ ਰੱਖਿਆ ਇਹਨੂੰ ਵੀ ਰੱਖਿਆ, ਬੁਲਾਓ ਉਹਨਾਂ ਨੂੰ ਵੀ ਯਾਰ। ਪਰ ਯਾਰ ਆਪਾਂ ਗੁਰੂਆ ਆ ਕੀ ਕੀ ਯਾਰ, ਵਾਹਿਗੁਰੂ ਵਾਹਿਗੁਰੂ ਯਾਰ, ਆਪਾਂ ਗੁਰੂਆ ਮੇਰਾ ਵੀਰ ਆ ਤੂੰ ਯਾਰ, ਮੇਰਾ ਭਰਾ ਆ, ਕੀ ਸਾਨੂੰ ਕਦੇ ਇੱਥੇ ਤਰਸ ਨਹੀਂ ਆਇਆ ਕਿ ਪੰਜਾਬੀ ਆ?
ਵੀਰ ਜੀ ਐਡਰੈਸ ਦੱਸਦਾ ਤਾਂ ਮੈਂ ਜ਼ਰੂਰ
ਇਹਦਾ ਵੀਰੇ ਐਡਰੈਸ ਸਾਰਾ ਦੱਸਣ ਦਾ, ਤੁਸੀਂ ਕਦੀ ਪੁੱਛਿਆ ਹੀ ਨਹੀਂ ਬਾਈ।
ਚਲੋ ਠੀਕ ਹੈ ਵੀਰ।
ਤੁਸੀਂ ਜੇ ਤੁਹਾਨੂੰ ਕੰਮ ਨਾ ਪਿਆਰਾ ਹੁੰਦਾ ਤੁਸੀਂ ਪੁੱਛਦੇ। ਅੱਜ ਵੇਖੋ ਹੁਣ ਅਸੀਂ ਆਏ ਆ, ਹੁਣ ਤਾਂ ਤੁਹਾਨੂੰ ਮੁਸ਼ਕਲ ਪਈ ਨਾ। ਜੇ ਤੁਸੀਂ ਆਪ ਪੁੱਛ ਕੇ ਇੱਕ ਮਾਂ ਨੂੰ ਉਹਦਾ ਪੁੱਤ ਮਿਲਾ ਦਿੰਦੇ ਕਿ ਜਾਂ ਸੀਸਾਂ ਮਿਲਣੀਆਂ ਕਿੱਥੇ, ਹੁਣ ਤੁਹਾਨੂੰ ਬਸ ਸੀਸਾਂ ਮਿਲਣੀਆਂ।
ਨਹੀਂ।
ਇਹ ਚ ਫਰਕ ਆ ਗਿਆ ਨਾ, ਕਿੱਥੇ ਲੋਕਾਂ ਨੇ ਤੁਹਾਨੂੰ ਸੀਸਾਂ ਦੇਣੀਆਂ ਸੀ, ਤੁਸੀਂ ਵਿਛੜਿਆ ਮਿਲਿਆ।
ਹਾਂਜੀ, ਬੜਾ ਜ਼ਿਆਦਾ ਫਰਕ ਜ਼ਮੀਨ ਅਸਮਾਨ ਦਾ ਯਾਰ, ਫਰਕ ਜ਼ਮੀਨ ਅਸਮਾਨ ਦਾ ਹੀ ਪੈ ਗਿਆ।
ਆ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਨਾ। ਆ ਦੇਖੋ ਸੰਗਤ ਜੀ, ਖੁਦ ਕਹਿ ਰਿਹਾ ਕਿ ਜ਼ਮੀਨ ਅਸਮਾਨ ਦਾ, ਕਿਉਂਕਿ ਸਾਰੇ ਇਹਨਾਂ ਨੇ ਕਦੀ ਪੁੱਛਿਆ ਹੀ ਨਹੀਂ। ਇਹਨੂੰ ਪੁੱਛਿਆ ਹੁੰਦਾ ਆਪ ਪਿੰਡ ਛੱਡ ਕੇ ਆਉਂਦੇ, ਅੱਜ ਲੋਕਾਂ ਤੋਂ ਸੀਸਾਂ ਲੈਂਦੇ, ਕਿੱਥੇ ਹੁਣ ਲੋਕਾਂ ਤੋਂ ਵੱਧ ਸੀਸਾਂ ਲੈਣੀਆਂ। ਨਾਲ ਦੀ ਨਾਲ ਤੁਹਾਡੇ ਤੇ ਹੁਣ ਅਸੀਂ ਇੱਕ ਇਹਨਾਂ ਦੀ ਮਾਂ ਆ, ਭੈਣ ਆ, ਉਹ ਕਹਿੰਦੇ ਅਸੀਂ ਆ ਇਹਦੇ ਅੰਮ੍ਰਿਤਸਰ ਤੋਂ ਇਹਦਾ ਅੰਕਲ ਹੈ, ਉਹ ਕਹਿੰਦੇ ਅਸੀਂ ਹੁਣ ਤੁਹਾਡੇ ਤੇ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ।
ਮੰਮੀ ਇਹਨਾਂ ਦੇ। ਵੀਰ ਜੀ ਤੁਹਾਨੂੰ ਮੈਂ ਦੱਸਿਆ ਵੀ ਉਹ ਆਪਣੇ
ਤੁਸੀਂ ਕਰਾਓ ਬਾਈ ਜੀ, ਇਹਨਾਂ ਤੇ ਅਸੀਂ ਨਹੀਂ ਤੁਹਾਨੂੰ ਡੱਕਾਂਗੇ, ਕਰਾਓ ਯਾਰ, ਠੋਕੋ ਇਹਨਾਂ ਨੂੰ ਯਾਰ। ਮਹੀਨਾ ਨਹੀਂ, 3 ਸਾਲ ਹੋ ਗਏ ਆ,
ਵੀਰ ਜੀ ਹਾਂਜੀ, ਪਰ ਮੇਰੇ ਤੋਂ ਮਤਲਬ ਕਿ ਤੁਹਾਨੂੰ ਦੱਸਣ ਪਹਿਲਾਂ ਭਗਨੀ ਹੋਇਆ
ਵੀਡੀਓ ਸਾਲ ਬੋਲਿਆ ਨਾ।
3 ਸਾਲ
6 ਮਹੀਨੇ ਹੋ ਗਏ, ਅਸੀਂ 2 ਮਹੀਨੇ।
ਬਾਈ ਜੀ ਯਾਰ, ਆ ਕਿੱਥੋਂ ਲਿਆਂਦਾ ਸੀ ਬੰਦਾ ਬਾਈ ਜੀ? ਆਪੇ ਟ੍ਰੇਨ ਇੱਧਰ, ਪਰ ਇਹਨੂੰ ਕਦੇ ਇਹਨੂੰ ਨਵ੍ਹਾ ਹੀ ਦਿੰਦੇ ਹੋ ਕਦੇ। ਭਾਜੀ, ਆ ਜਨਾਬ ਤੁਸੀਂ ਪੁੱਛੋ ਇਹਨਾਂ ਨੂੰ ਵੀ ਆਹ ਕਦੋਂ ਨਵ੍ਹਾਇਆ ਇਹਨਾਂ ਨੇ।
ਓਏ ਆਂਦਾ ਪਰਸੋਂ।
ਇੱਕ ਮਿੰਟ, ਜੱਗੇ ਵੀਰ, ਕੀ ਕਰ ਰਿਹਾ ਤੂੰ?
ਆਇਆ ਤੂੰ।
ਨਹੀਂ, ਨਹੀਂ।
ਚੜ੍ਹਾ ਕੇ ਲਿਆ।
ਨਹੀਂ, ਪਰਸੋਂ ਚੌਥ ਚ ਤੇ ਸਿਰ ਦੇ ਆਹ ਹਾਲ ਹੁੰਦੇ ਨਹੀਂ ਬਾਈ, ਝੂਠ ਨਾ ਬੋਲੀਏ, ਗੁਰੂ ਸਾਹਿਬ ਨੂੰ ਜਾਨ ਦੇਣੀ ਆਪਾਂ ਯਾਰ, ਨਾ ਬੋਲੀਏ। ਮੈਂ ਬਾਈ ਇੱਕ ਦੋ ਤਿੰਨਾਂ ਦਿਨਾਂ ਚ ਬੰਦੇ ਦੇ ਆਹ ਹਾਲਾਤ ਨਹੀਂ ਹੁੰਦੇ, ਅਸੀਂ ਵੀ ਜ਼ਿਮੀਂਦਾਰ ਆ ਯਾਰ।
हम सर अकेले आए हैं, हमारे
ਉਹਨੂੰ ਪੁੱਛ ਲਿਆ ਕਿੰਨੇ ਚਿਰ ਦਾ ਤੇਰੇ ਕੋਲ, ਉਧਰੋਂ ਹੀ ਪੁੱਛ ਲਿਆ। ਮੈਂ ਕਿਹਾ ਤੂੰ ਝੂਠ ਨਾ ਮਾਰ, ਅਸੀਂ ਅਲੱਗ-ਅਲੱਗ ਬਾਈਟ ਲੈ ਲਈ ਆ।
पैसे हम भी
ਪਰ ਸੱਚ ਬੋਲੋ ਤੁਸੀਂ, ਲਿਖੋ ਸਾਰੇ ਇਹਨਾਂ ਨੂੰ, ਜੋ ਹੁੰਦਾ ਕਰੋ ਯਾਰ, ਕਰੋ।
हमारे कोई गरीब चाहे अमीर है, डॉक्टर है, तो हम बेच
ਉਹ ਕਦੇ ਨਵ੍ਹਾ ਨਵੂਈ ਦਿਆ ਕਰੋ ਯਾਰ ਇਹਨਾਂ ਗਰੀਬਾਂ ਨੂੰ। ਅਸੀਂ ਹਰ ਵੀਡੀਓ 'ਚ ਬੋਲਦੇ ਆ, ਜੇ ਰੱਖਣੇ ਆ ਤੇ ਜੀਵਨ ਵਧੀਆ ਦਿਓ। ਹਰ ਵੀਡੀਓ 'ਚ ਅਸੀਂ ਬੋਲਦੇ, ਸਾਡੀਆਂ ਵੀਡੀਓ ਕਦੇ ਨਹੀਂ ਦੇਖੀਆਂ ਤੁਸੀਂ? ਦੇਖੀਆਂ ਨਾ, ਪਤਾ ਇਹਨਾਂ ਨੂੰ ਅਸੀਂ ਕੀ ਬੋਲਦੇ ਵੀਡੀਓ 'ਚ ਕਿ ਜੇ ਰੱਖੇ ਆ ਨਾ, ਉਹਨਾਂ ਨੂੰ ਨਵ੍ਹਾਓ ਯਾਰ, ਇੱਕ ਜੀਵਨ ਵਧੀਆ ਦਿਓ। ਪਰ ਕੀ ਕਰ ਰਹੇ ਆ ਆਪਾਂ? ਨਹੀਂ, ਚਾਹ ਦੀ ਨਹੀਂ ਲੋੜ। ਤੁਸੀਂ ਯਾਰ ਆਪਣਾ ਕੰਮ ਕਰੋ, ਤੁਸੀਂ ਕੀ ਕਰਨਾ? ਜਾਇਓ ਨਾ ਕਿਤੇ ਮੇਰਾ ਵੀਰ।
ਜਿੱਥੇ ਰਹਿੰਦੇ ਪਏ
ਆ ਜਾਓ ਫਿਰ ਰੱਬ। ਤੂੰ ਚੁੱਪ, ਚੁੱਪ ਰਹੀਂ ਮੇਰਾ ਵੀਰ। ਮੈਨੂੰ ਨਾ ਮੁੜ ਕੇ ਸੰਗਤ ਪਤਾ ਕੀ ਆਂਹਦੀ ਆ, ਮੁੜ ਕੇ ਸੰਗਤ ਕਹਿੰਦੀ ਆ ਵੀ ਭਾਜੀ ਤੁਸੀਂ ਗੁੱਸੇ ਨਾਲ ਬੋਲਦੇ ਹੋ, ਇਸ ਕਰਕੇ ਨਾ ਮੇਰਾ ਨਾ। ਉਹਨੇ ਹੱਥ ਅਜੇ ਰੁਕ ਜਾ, ਅਜੇ ਜਿੰਨੇ ਚਿਰ ਨਿਬੇੜਾ ਨਹੀਂ ਹੁੰਦਾ। ਤੂੰ ਸੁੱਟਦਾ ਪੁੱਤ ਸਾਰਾ ਹੀ?
ਭਾਜੀ ਦਾ।
ਹੈਂ?
ਭਾਜੀ ਦਾ।
ਕਿਹੜੇ ਭਾਜੀ?
ਇਹ ਲਾਲੀ ਭਾਜੀ।
ਲਾਲੀ ਭਾਜੀ? ਲਾਲੀ ਭਾਜੀ।
ਗੋਹਾ ਕੌਣ ਸੁੱਟਦਾ, ਸੱਚਾ ਦੱਸ ਨਾ।
ਲਾਲੀ ਭਾਜੀ।
ਉਹ ਯਾਰ, ਉਹ ਸਿਰ ਹੀ ਦੱਸਣ ਡਿਆ, ਉਹ ਸਿਰ ਹੀ ਦੱਸਣ ਡਿਆ।
ਹੈਂ?
ਇੱਥੇ।
ਪੁੱਛ ਲਓ ਨਾ ਲਾਲੀ ਭਾਜੀ ਕਿਹੜਾ ਏ।
ਇੱਥੇ।
ਇਹ ਖੂਨ ਨਹੀਂ ਆ, ਇਹ ਸਿਰ ਦੇ ਵਿੱਚ ਕੁਝ ਨਾ ਕੁਝ ਚੁੱਕਦੇ ਰਹਿੰਦੇ ਆ, ਉਹ ਇੱਟਾਂ ਉਟਾਂ ਚੁੱਕਣ ਡਿਆ ਹੋਣਾ ਕਿਤੇ। ਆਹ ਡਰੰਮ 'ਚ ਪਾ ਪਾ ਗੋਹਾ ਚੁੱਕਦਾ ਆ, ਆਵੇ ਡਰੰਮ ਬਣਿਆ, ਬਾਲਟਾ ਵੀ ਨਹੀਂ ਦੇ ਸਕਦੇ ਆਪਾਂ।
ਵੀਰ ਜੀ, ਇਹ ਨਹੀਂ ਜੇ ਚੁੱਕਦਾ, ਪੁੱਛ ਲਓ ਲਾਲੀ।
ਚਲੋ ਕੋਈ ਨਹੀਂ, ਹੁਣ ਪ੍ਰਸ਼ਾਸਨ ਨਿਬੇੜਾ ਕਰੂ ਤੇ ਪਰਿਵਾਰ ਨਿਬੇੜਾ ਕਰੂ ਤੁਹਾਡਾ। ਸਾਡਾ ਕੰਮ ਹੁਣ ਇੱਥੋਂ ਤੱਕ ਸੀ ਪਰਿਵਾਰ ਨੂੰ ਮਿਲਾਉਣਾ, ਉਹ ਅਸੀਂ ਮਿਲਾਤਾ। ਹੱਥ ਧਵਾ ਉੱਥੋਂ ਟੂਟੀ ਤੋਂ, ਧਵਾ ਯਾਰ ਇਹਦੇ ਹੱਥ ਧਵਾ ਇਹਦੇ। ਇੱਕ ਲਾਲੀ ਦਿਖਾ ਦੇ ਇੱਕ ਵਾਰ ਇੱਥੇ ਪੁੱਤ, ਇੱਕ ਵਾਰ ਪੈਰ ਪੂਰ ਸੰਗਤ ਜੀ ਦੇਖ ਸਕਦੀ ਆ। ਸੋ ਇਹ ਮਸਲਾ ਦੇਖੋ ਕੀ ਆ ਕਿ ਇਹ ਪੰਜਾਬੀ ਹੈ। ਕਈ ਲੋਕ ਸਾਨੂੰ ਕਹਿੰਦੇ ਨਾ ਤੁਸੀਂ ਪ੍ਰਵਾਸੀਆਂ ਨਾਲ ਖੜਦੇ ਹੋ। ਯਾਰ ਸਾਡੇ ਲੋਕ ਪੰਜਾਬੀ ਵੀ ਨਹੀਂ ਛੱਡਦੇ। ਡੰਡਾ ਪਿੰਡ ਤੋਂ ਆਪਾਂ ਲੈ ਕੇ ਗਏ ਸਾਂ, ਤਰਨਤਾਰਨ ਏਰੀਏ ਦਾ ਬੰਦਾ ਗੁਲਾਮ ਬਣਾ ਕੇ ਰੱਖਿਆ ਸੀ। ਅੱਜ ਉਹ ਵੀ ਥਾਣਾ ਘਰਿੰਡਾ ਸੀ। ਅੱਜ ਖਹਿਰਿਓਂ, ਖਹਿਰਾ ਪਿੰਡ ਹੈ, ਥਾਣਾ ਘਰਿੰਡਾ, ਇਹ ਵੀ ਬੰਦਾ ਪੰਜਾਬੀ ਹੈ। ਪੰਜਾਬੀਆਂ ਨੂੰ ਤਾਂ ਛੱਡ ਦਈਏ, ਚਲੋ ਯਾਰ ਤੁਹਾਨੂੰ ਉਹਨਾਂ ਪਰਦੇਸੀਆਂ ਨਾਲ ਪਿਆਰ ਨਹੀਂ ਹੈਗਾ, ਪੰਜਾਬੀਆਂ ਨਾਲ ਤੇ ਕਰ ਲਓ, ਪਰ ਨਹੀਂ, ਫਿਰ ਇਹ ਸੰਗਤ ਜੀ ਦੇਖੋ, ਇਹ ਜਿੰਨੇ ਵੀ ਘਰ ਨੇ, ਜਿੰਨਿਆਂ ਲੋਕਾਂ ਨੇ ਰੱਖੀਆਂ, ਉਹ ਸਾਰੇ ਸਾਡੀਆਂ ਵੀਡੀਓ ਦੇਖਦੇ ਨੇ, ਹੋਰ ਸੁਸਾਇਟੀਆਂ ਦੀਆਂ ਵੀ ਦੇਖਦੇ ਨੇ, ਜਿਹੜੇ ਅਸੀਂ ਘਰਾਂ 'ਚੋਂ ਬੰਦੇ ਛੁਡਵਾ ਰਹੇ ਆ, ਸਾਰੇ ਲੋਕ ਦੇਖਦੇ ਨੇ, ਪਰ ਕਦੇ ਵੀ ਕੰਨ ਤੇ ਜੂੰ ਨਹੀਂ ਸਰਕਦੀ। ਜੀਵਨ ਵਧੀਆ ਨਹੀਂ ਦਿੰਦੇ। ਜਿਹੜੇ ਬੰਦੇ ਐਡਰੈਸ ਦੱਸਦੇ ਨੇ, ਉਹਨਾਂ ਨੂੰ ਮਿਲਾਉਂਦੇ ਨਹੀਂ ਆ, ਜੋ ਕਿ ਬਹੁਤ ਵੱਡਾ ਜ਼ੁਲਮ ਹੈ। ਅਰੇ ਧਵਾ ਯਾਰ ਇਹਦੇ ਪੈਰ ਪੁਰ ਧਵਾ। ਤੇ ਅੱਜ ਵੀ ਅਸੀਂ ਸਵੇਰ ਦਾ ਬੰਦਾ ਇੱਥੇ ਬਹਾਇਆ ਸੀ, ਪੱਠੇ ਵੱਢਦਾ ਵੀ ਪੈਲੀਆਂ 'ਚ, ਅਸੀਂ ਸਵੇਰ ਦਾ ਚੈੱਕ ਕਰਨ ਡਏ ਆ, ਕਿਉਂਕਿ ਸਾਨੂੰ ਪਤਾ ਲੋਕ ਲੁਕਾ ਲੈਂਦੇ ਆ। ਹੁਣ ਇੱਥੇ ਆਪਾਂ ਨੂੰ ਭਾਵੇਂ ਚਾਰ ਬੰਦੇ ਦਿਖੇ ਨਾ ਪਿੱਛੇ ਆਉਂਦੇ ਆ, ਜਾਂ ਹੁਣ ਚੱਲ ਜਾਓ, ਸਾਰੇ ਲੁਕ ਗਏ ਜੀ। ਓਏ ਭਾਜੀ, ਘਰ ਜਾ ਕੇ ਨਵਾਵਾਂਗੇ ਇਹਨੂੰ ਆਪਾਂ। ਭੈਣੇ ਦੱਸ, ਆਪਣੇ ਕੋਲ ਬਾਥਰੂਮ ਨਹੀਂ ਹੋਣਗੇ। ਕਰਦੇ ਬੰਦ ਯਾਰ, ਛੱਡ ਤੂੰ, ਬੜੀ ਸੇਵਾ ਕਰ ਲਈ ਤੂੰ, ਕੋਈ ਗੱਲ ਨਹੀਂ, ਨਵਾਵਾਂਗੇ ਜਾ ਕੇ। ਸਾਡੇ ਕੋਲ ਪਾਣੀ ਨਹੀਂ ਹੋਊਗਾ ਕਿ ਉੱਥੇ ਸਾਬਣ ਨਹੀਂ ਹੋਊਗਾ। ਜਿਹੜੀਆਂ ਦਰ ਦਰ ਭਟਕਦੀਆਂ ਫਿਰਨ ਡੀਆਂ 4 ਸਾਲਾਂ ਦੀਆਂ, ਉਹ ਸਾਰਾ ਕੁਝ ਦੇ ਲੈਣਗੀਆਂ ਹੁਣ। ਇਹਨਾਂ ਨੂੰ ਬਹਾਓ ਸਰ ਨਾਲ ਤੇ ਉੱਥੇ ਪਰਿਵਾਰ ਦੇ ਜੋ ਬਿਆਨ ਬਣਦੇ ਆ ਲਿਖੋ ਤੇ ਜੋ ਬਣਦੀ ਇਹਨਾਂ ਤੇ ਕਰੋ ਧਾਰਾ, ਕਾਰਵਾਈ ਕਰੋ।